ਅੱਜ ਮਾਪੇ ਅਧਿਆਪਕ ਮਿਲਣੀ ਦੀਆਂ ਤਿਆਰੀਆਂ ਚੱਲ ਰਹੀਆਂ ਸਾਡੀਆਂ ਵਿਦਿਆਰਥਣਾਂ। ਮਾਪੇ ਅਧਿਆਪਕ ਮਿਲਣੀ ਦੇ ਵਿੱਚ ਜਦੋਂ ਸਵਾਗਤ ਦੇ ਲਈ ਵਿਦਿਆਰਥਣਾਂ ਤਿਆਰੀ ਕਰ ਰਹੀਆਂ ਨੇ। Welcome, ਜੀ ਆਇਆਂ ਨੂੰ ਲਿਖਿਆ ਜਾ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਸਕੂਲ ਦਾ ਬਿਲਕੁਲ ਐਂਟਰੀ ਗੇਟ ਤੇ ਮਾਪੇ ਅਧਿਆਪਕ ਮਿਲਣੀ ਦੇ ਲਈ welcome ਕੀਤਾ ਜਾ ਚੁੱਕਿਆ। ਬਹੁਤ ਖੂਬਸੂਰਤ ਤਰੀਕੇ ਦੇ ਨਾਲ ਰੰਗੋਲੀ ਦੇ ਨਾਲ ਵਿਦਿਆਰਥਣਾਂ ਨੇ ਇਸ ਨੂੰ ਡੈਕੋਰੇਟ ਕੀਤਾ। ਜਿਹੜੀਆਂ ਲੜਕੀਆਂ ਨੇ ਮਿਹਨਤ ਕੀਤੀ ਹੈ ਡੈਕੋਰੇਟ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੇ ਖੁਸ਼ ਨੇ ਲੜਕੀਆਂ ਪੂਰੀਆਂ, ਕਹਿੰਦੀਆਂ ਸਰ ਅਸੀਂ ਵੀਡੀਓ ਨਹੀਂ ਕਰਵਾਉਣੀ। ਬਹੁਤ ਖੁਸ਼ ਨੇ, ਪਰ ਲੜਕੀਆਂ ਨੇ ਬਹੁਤ ਸੋਹਣਾ ਕੰਮ ਕੀਤਾ, ਇਦਾਂ ਦੀ ਗੱਲ ਨਹੀਂ। ਤੇ ਅੱਜ ਮਾਪੇ ਅਧਿਆਪਕ ਜਿਹੜੀ ਮਿਲਣੀ ਹੈਗੀ ਆ, ਮਾਪੇ ਅਧਿਆਪਕ ਮਿਲਣੀ ਦੇ ਵਿੱਚ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੇ ਮਾਪੇ ਆ ਆਪਣੇ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਜ਼ਰੂਰ ਪਹੁੰਚਣ। ਅੱਗੇ ਤੁਹਾਨੂੰ ਜਿਹੜੀ ਤਿਆਰੀ ਜਿਹੜੀ ਚੱਲੀ ਹੋਈ ਹੈ ਸਾਡੀ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਬਿਲਕੁਲ ਐਂਟਰੀ ਦੇ ਤੁਸੀਂ ਦੇਖ ਸਕਦੇ ਹੋ, ਮਾਪੇ ਅਧਿਆਪਕ ਮਿਲਣੀ ਅਕਤੂਬਰ ਦੋ ਹਜ਼ਾਰ ਪੱਚੀ। ਜਿਹੜੇ ਹੁਣ ਪਿੱਛੇ ਪੇਪਰ ਹੋਏ ਆ, ਉਹਨਾਂ ਦਾ ਰਿਜ਼ਲਟ, ਬੱਚਿਆਂ ਦੀ ਕਾਰਗੁਜ਼ਾਰੀ ਕੀ ਰਹੀ ਹੈ, ਹੁਣ ਤੱਕ ਕਿੱਥੇ ਜੇ ਬੱਚੇ ਖੜ੍ਹੇ ਆ, ਕਿੰਨਾ ਕੁ ਹੋਰ ਪੜ੍ਹਨ ਦੀ ਲੋੜ ਹੈ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜਾਂ ਕੋਈ ਕਮੀ ਪੇਸ਼ੀ ਕਿਸੇ ਵੱਲੋਂ ਵੀ ਹੋ ਸਕਦੀ ਹੈ, ਉਸ ਨੂੰ ਸਾਰਾ ਗੱਲਾਂ ਸਾਂਝੀਆਂ ਕਰਨ ਦੇ ਲਈ ਹੁਣ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ। Welcome to government senior secondary school Dhamai ਦਾ ਤੁਸੀਂ ਬੋਰਡ ਲੱਗਿਆ ਦੇਖ ਸਕਦੇ ਹੋ, welcome ਹੋ ਚੁੱਕਿਆ। ਤੇ ਬਿਲਕੁਲ ਸਾਹਮਣੇ ਜੇ ਤੁਸੀਂ ਦੇਖੋਗੇ, ਬੜੇ ਖੂਬਸੂਰਤ ਤਰੀਕੇ ਦੇ ਨਾਲ ਇਹ ਵੀ ਵਿਦਿਆਰਥੀਆਂ ਵੱਲੋਂ ਤਿਆਰ ਕੀਤਾ ਗਿਆ। ਅੱਗੇ ਤੁਸੀਂ ਦੇਖ ਰਹੇ ਹੋ ਕਿ ਮਾਪੇ ਅਧਿਆਪਕ ਮਿਲਣੀ ਚੱਲ ਰਹੀ ਹੈ। ਬੱਚੇ ਆਪਣੇ ਮਾਪਿਆਂ ਨੂੰ, ਆਪਣੇ ਸਰਪ੍ਰਸਤ ਨੂੰ, ਆਪਣੇ ਵੱਡੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਪਹੁੰਚੇ ਹੋਏ ਨੇ। ਮਾਪੇ ਅਧਿਆਪਕ ਮਿਲਣੀ ਦੇ ਜਿਹੜੇ ਤੁਸੀਂ ਬੋਰਡ ਨੇ, ਇਹ ਵੀ ਬੱਚਿਆਂ ਵੱਲੋਂ ਖੁਦ ਤਿਆਰ ਕੀਤੇ ਬੜੇ ਸੋਹਣੇ ਕਲਰਾਂ ਦੇ ਨਾਲ। ਤਾਂ ਮਾਪੇ ਅਧਿਆਪਕ ਮਿਲਣੀ ਦੇ ਲਈ ਬੜਾ ਜ਼ਰੂਰੀ ਹੋ ਜਾਂਦਾ ਕਿ ਹਰ ਗੱਲ ਵਿਦਿਆਰਥੀ ਦੀ ਉਹ ਦੱਸੀ ਜਾਵੇ, ਮਾਪਿਆਂ ਨੂੰ ਜਾਣੂ ਕਰਾਇਆ ਜਾਵੇ। ਦੂਜੇ ਪਾਸੇ ਜੇਕਰ ਮਾਪਿਆਂ ਵੱਲੋਂ ਵੀ ਕੋਈ ਇੱਦਾਂ ਦੀ ਗੱਲਬਾਤ ਹੈਗੀ ਆ, ਉਹ ਆਪਣੇ ਜਿਹੜੇ ਸਕੂਲ ਦੇ, ਆਪਣੇ ਬੱਚੇ ਦੇ ਅਧਿਆਪਕਾਂ ਨਾਲ ਜ਼ਰੂਰ ਸਾਂਝੀ ਕਰਨ। ਤਾਂ ਇਹ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਮਾਪੇ ਅਧਿਆਪਕ ਮਿਲਣੀ ਸਾਡੇ ਸਕੂਲ ਦੇ ਵਿੱਚ ਹੋਈ ਹੈਗੀ। ਮਾਪਿਆਂ ਦੇ ਜਿੰਨੀਆਂ ਸਮੱਸਿਆਵਾਂ ਸੀ ਉਹ ਵੀ ਸੁਣੀਆਂ, ਵੀ ਬੱਚੇ ਦੀ ਕਈ ਵਾਰੀ ਘਰੋਂ ਕੋਈ ਸਮੱਸਿਆ ਹੁੰਦੀ ਹੈ, ਅਤੇ ਉਹਨਾਂ ਦੇ ਰਿਜ਼ਲਟ ਦੇ ਬਾਰੇ ਕਾਰਗੁਜ਼ਾਰੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿੰਨਾ ਕੁ ਹੋਰ ਜ਼ਿਆਦਾ ਜ਼ੋਰ।